ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਮੰਨੂ ਜੋ ਕਿ ਇੱਕ 5 ਸਾਲ ਦੀ ਬੱਚੀ ਆ, ਉਸ ਦਾ ਅੱਜ ਜਨਮ ਦਿਨ ਹੈ ਤੇ ਉਸ ਦੇ ਜਨਮ ਦਿਨ ਦੇ ਮੌਕੇ ਤੇ ਦੇਵਗਨ ਫੈਮਿਲੀ ਨੇ ਉਸ ਦੇ ਨਾਲ ਇੰਟਰਵਿਊ ਕੀਤੀ ਆ ਤੇ ਮੰਨੂ ਨੇ ਆਪ ਦੱਸਿਆ ਹੈ, ਉਹ 5 ਸਾਲ ਦੀ ਹੈ, ਉਸ ਦੀ ਉਮਰ 5 ਸਾਲ ਹੈ ਤੇ ਉਹ UKG class ਵਿੱਚ ਪੜ੍ਹਦੀ ਆ। ਉਸ ਨੂੰ ਬਹੁਤ ਹੀ ਸ਼ੌਂਕ ਸੀ ਐਕਟਿੰਗ ਦਾ ਤੇ ਦੇਵਗਨ ਫੈਮਿਲੀ ਨੇ ਕਿਹਾ ਸੀ ਕਿ ਬਹੁਤ ਸਾਰਿਆਂ ਦੇ ਸਵਾਲ ਸੀ ਕਿ ਅਸੀਂ ਮੰਨੂ ਦੇ ਮੰਮੀ ਪਾਪਾ ਨੂੰ ਮਿਲਣਾ ਹੈ ਤੇ ਅੱਜ ਉਹਨਾਂ ਨੇ ਉਸ ਦੇ ਮੰਮੀ ਪਾਪਾ ਨੂੰ ਮਿਲਵਾਇਆ ਤੇ ਉਹਨਾਂ ਨੇ ਇਹ ਵੀ ਦੱਸਿਆ ਆ ਕਿ ਮੰਨੂ ਨੂੰ ਬਹੁਤ ਹੀ ਸ਼ੌਂਕ ਸੀ ਐਕਟਿੰਗ ਦਾ, ਪਰ ਜਦੋਂ ਅਸੀਂ ਪਹਿਲੇ ਐਪੀਸੋਡ ਲਈ ਭੇਜਿਆ ਤੇ ਅਸੀਂ ਬਹੁਤ ਡਰ ਗਏ ਸੀ ਕਿ ਮੰਨੂ ਇਹ ਸਭ ਕਰ ਪਾਏਗੀ, ਪਰ ਅੱਜ 60 ਐਪੀਸੋਡ ਹੋ ਗਏ, ਉਸਨੇ ਬਹੁਤ ਵਧੀਆ ਕੰਮ ਕੀਤਾ। ਇੰਨਾ ਛੋਟਾ ਬੱਚਾ ਤੇ ਇੰਨਾ ਟੈਲੈਂਟਡ ਬੱਚਾ, ਬਹੁਤ ਹੀ ਖੁਸ਼ ਹੈ ਉਹਨਾਂ ਦੇ ਮਾਪੇ। ਉਹਨਾਂ ਦੀ ਮੰਮੀ ਵੀ ਕਿੰਨੇ ਨਾਟਕਾਂ ਦੇ ਵਿੱਚ ਕੰਮ ਕਰ ਚੁੱਕੀ ਆ ਤੇ ਉਸਦੇ ਪਾਪਾ ਵੀ। ਉਸਦੇ ਪਾਪਾ ਇੱਕ ਐਡਵੋਕੇਟ ਹੈ ਲੁਧਿਆਣੇ ਵਿੱਚ ਤੇ ਉਸਦੇ ਦਾਦੀ ਨੇ ਵੀ ਕੰਮ ਕੀਤਾ ਹੈ, ਜੋ ਕਿ ਲਾਡਲੀਆਂ ਸੀਰੀਜ਼ ਦੇ ਵਿੱਚ ਵੀ ਆ ਤੇ ਬੋਲ ਮਿੱਟੀ ਦੇ ਬਾਵਿਆ ਵਿੱਚ ਵੀ ਆ, ਜੋ ਕਿ ਦੀਪ ਦੀ ਦਾਦੀ ਸੱਸ ਆ, ਉਹਨਾਂ ਦੀ ਦਾਦੀ ਆ। ਤੇ ਉਸ ਦੇ ਭਰਾ ਨੇ ਵੀ ਲਾਡਲੀਆਂ ਵਿੱਚ ਕੰਮ ਕੀਤਾ ਆ, ਜੋ ਫਤਿਹ ਦੇ ਨਾਲ ਕਰਨ ਹੁੰਦਾ ਆ, ਉਹ ਉਸ ਦਾ ਭਰਾ ਆ। ਉਹ ਸਾਰੇ ਪਰਿਵਾਰ ਹੀ ਇਹਨਾਂ ਦੇ ਨਾਲ ਐਕਟਿੰਗ ਕਰਦੇ ਆ। ਤੇ ਉਹ ਉਹਨਾਂ ਨੂੰ ਕਿਵੇਂ ਮਿਲੇ? ਉਹਨਾਂ ਨੂੰ ਅਮਰ ਦੇ ਵਿਆਹ ਵਿੱਚ ਮਿਲੇ, ਜੋ ਕਿ ਉਹਨਾਂ ਨੇ ਦੱਸਿਆ ਸੀ 10 ਫੈਮਲੀਆਂ ਨੂੰ ਅਸੀਂ ਇਨਵਾਈਟ ਕਰਨਾ ਆ, ਜਿਹੜੇ ਕਿ ਸਾਡੇ ਸਵਾਲਾਂ ਦੇ ਜਵਾਬ ਦੇਣਗੇ। ਤੇ ਇਹ ਉਹਨਾਂ ਵਿੱਚੋਂ ਇੱਕ ਫੈਮਿਲੀ ਸੀ ਜਿਨ੍ਹਾਂ ਨੇ ਇਹਨਾਂ ਦੇ 10 ਸਵਾਲਾਂ ਦੇ ਜਵਾਬ ਦਿੱਤੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਵੀ ਐਕਟਿੰਗ ਦਾ ਸ਼ੌਂਕ ਆ ਤੇ ਇਹ ਸਾਰਾ ਪਰਿਵਾਰ ਹੀ ਦੇਵਗਨ ਫੈਮਿਲੀ ਦੇ ਨਾਲ ਐਕਟਿੰਗ ਕਰ ਰਿਹਾ ਹੈ ਤੇ ਅੱਜ ਬਹੁਤ ਹੀ ਖੁਸ਼ ਹੈ। ਤੇ ਇਹ ਹੈ ਉਸਦੇ ਮੰਮੀ ਪਾਪਾ, ਜੋ ਕਿ ਤੁਸੀਂ ਸਭ ਕਹਿ ਰਹੇ ਸੀ ਅਸੀਂ ਮਿਲਣਾ ਹੈ। ਤੇ ਹੁਣ ਇਹ ਅੱਜ ਮਿਹਰ ਦਾ ਬਰਥਡੇ ਵੀ ਹੈ ਤੇ ਸਾਰੀ ਦੇਵਗਨ ਫੈਮਿਲੀ ਨੇ ਮਿਹਰ ਦੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ ਤੇ ਕੇਕ ਕੱਟਿਆ। ਮਿਹਰ ਬਹੁਤ ਹੀ ਖੁਸ਼ ਹੋਈ। ਉਹਨਾਂ ਨੇ ਕਿਹਾ ਸੀ ਕਿ ਜਦੋਂ ਮਿਹਰ ਹੋਈ ਸੀ ਕਿ ਸਾਨੂੰ ਪਤਾ ਵੀ ਨਹੀਂ ਸੀ ਤੇ ਉਸ ਤੋਂ ਬਾਅਦ ਜਦੋਂ ਮਿਹਰ ਹੋਈ, ਅਸੀਂ ਪਹਿਲਾਂ ਹੀ ਸੋਚ ਲਿਆ ਸੀ ਕਿ ਆਪਣੀ ਬੱਚੀ ਦਾ ਨਾਮ ਮਿਹਰਦੀਪ ਰੱਖਣਾ ਆ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸ ਦਾ ਨਾਮ ਮੰਮਾ ਹੀ ਨਿਕਲਿਆ ਤੇ ਅਸੀਂ ਮਿਹਰਦੀਪ ਹੀ ਰੱਖ ਦਿੱਤਾ ਤੇ ਇਹ ਸਾਡੇ ਲਈ ਗੋਡ ਗਿਫਟਡ ਹੈ। ਤੇ ਹੁਣ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।